ਹਾਂਜੀ ਦਰਸ਼ਕੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਿਰਪਾ ਸਿੰਘ G STAR TV ਤੋਂ, ਤੇ ਸੋਹਣਾ ਸੋਹਣਾ ਬੱਚੇ ਸਾਡੇ ਨਾਲ, ਅੱਜ ਪੂਰਾ ਸਕੂਲ ਸਟਾਫ ਹੈ ਸਾਡਾ ਖੜਾ ਹੈ। ਅ, ਕੀ ਨਾਮ ਹੈ ਬੇਟੇ?
ਏਕਮਜੀਤ ਸਿੰਘ।
ਅ, ਏਕਮ, ਅੱਜ ਕਿਹੜੇ ਸਕੂਲ ਤੋਂ ਤੁਸੀਂ ਆਏ ਹੋ?
ਅਸੀਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਰੂਪਨਗਰ ਤੋਂ ਜੀ।
ਅ, ਅੱਜ ਕੀ ਤੁਸੀਂ ਪਰਫਾਰਮੈਂਸ ਜਿਹੜੀ ਕੀਤੀ ਹੈ?
ਅਸੀਂ ਜੀ ਬਹੁਤ ਵਧੀਆ ਇੱਥੇ ਦੇਖਿਆ ਜੀ, ਬਹੁਤ ਵਧੀਆ। ਇੱਥੇ ਅਸੀਂ ਵੀ ਪੀਟੀ ਕੀਤੀ ਹੈ ਜੀ, ਮਤਲਬ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ।
ਹੂੰ ਹੂੰ ਠੀਕ ਆ। ਤੇ ਕਿਵੇਂ ਦੇਖ ਰਹੇ ਹੋ ਜਿਹੜੇ ਬਾਕੀ ਸਕੂਲ ਦੇ ਬੱਚੇ ਵੀ ਆਏ ਹੋਏ, ਅੱਜ ਤੁਹਾਡਾ ਸਕੂਲ ਵੀ ਆਇਆ ਹੋਇਆ, ਤੇ ਆਪਣੇ ਆਪ ਨੂੰ ਦੂਜੇ ਸਕੂਲਾਂ ਦੇ ਬੱਚਿਆਂ ਦੇ ਨਾਲ ਤੁਸੀਂ ਕਿੰਨਾ ਕੁ ਹੈ ਜਿਹੜਾ ਆਪਣੇ ਆਪ ਨੂੰ ਕਿੰਨੇ ਨੰਬਰ ਦੇਣਾ ਚਾਹੁੰਦੇ ਦੂਜੇ ਸਕੂਲਾਂ ਨਾਲੋਂ?
ਅਸੀਂ ਆਪਣਾ ਪਹਿਲਾ ਨੰਬਰ ਹੀ ਦੇਣਾ ਚਾਹੁੰਦੇ, ਪਰ ਬਾਕੀ ਸਕੂਲ ਸਾਡੇ ਨਾਲ ਹੋਰ ਵਧੀਆ ਕਰਨ, ਅਸੀਂ ਇਹ ਮਤਲਬ ਉਮੀਦ ਕਰਦੇ ਹਾਂ, ਪਰ ਸਾਡਾ ਸਕੂਲ ਪਹਿਲਾ ਨੰਬਰ ਹੈ ਜੀ।
Very good, very good. ਤੇ ਅਹ, ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਆ ਤੇ ਕਈ ਬੰਦੇ ਨਾ ਉਰੇ ਪਹੁੰਚੇ ਨਹੀਂ ਹੈਗੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਜਿਹੜੇ ਤਾਂ ਮਤਲਬ ਜਿੱਦਾਂ ਯੂਟਿਊਬ 'ਤੇ ਜਾਂ ਕਿਤੇ ਵੀ ਦੇਖ ਰਹੇ ਹੋ ਤਾਂ ਠੀਕ ਹੈ, ਪਰ ਜਿਹੜੇ ਨੇ ਇੱਥੇ ਨਹੀਂ ਦੇਖ ਰਹੇ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਇੱਥੇ ਦੇਖਣਾ ਚਾਹੀਦਾ, ਕਿਉਂਕਿ ਇਹ ਸਾਡਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਹੈ, ਸਾਡਾ ਅੱਜ ਦਾ gantantra diwas ਹੈ।
ਬਿਲਕੁਲ,
ਪੰਦਰਾਂ ਅਗਸਤ ਵੀ ਅਤੇ ਅੱਜ ਦੇ ਦਿਨ ਵੀ ਸਾਨੂੰ ਇੱਥੇ ਪਹੁੰਚਣਾ ਚਾਹੀਦਾ। ਆਪਣੇ ਸਾਰੇ ਚੌਵੀ ਘੰਟੇ ਦੇ ਵਿੱਚ ਜੇ ਅਸੀਂ ਇੱਕ ਘੰਟਾ ਵੀ ਕੱਢੀਏ ਤਾਂ ਸਾਡੇ ਲਈ ਇਹ ਮਾਣ ਦੀ ਗੱਲ ਹੋਊਗੀ।
ਵੈਰੀ ਗੁੱਡ, ਬਹੁਤ ਵਧੀਆ ਬੱਚੇ ਨੇ ਗੱਲਾਂ ਕਹੀਆਂ। ਤੇ ਤੁਸੀਂ ਵੀ ਦਰਸ਼ਕੋ ਜਿਹੜੇ ਘਰ ਬੈਠੇ YouTube ਤੇ, ਜਿਵੇਂ ਕਿ ਬੱਚੇ ਨੇ ਦੱਸਿਆ, ਆਪਣੇ ਟੀਵੀ ਨਾਲ ਦੇਖ ਰਹੇ ਹੋ, ਤੁਸੀਂ ਵੀ ਉਰੇ ਪਹੁੰਚ ਕੇ ਆਪਣੇ ਬੱਚਿਆਂ ਨੂੰ ਹੌਸਲਾ ਜ਼ਰੂਰ ਅਫਜ਼ਾਈ ਕੀਤਾ ਕਰੋ। ਤੇ ਅੱਜ ਦੀ ਰਿਪੋਰਟ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।